ਸਾਡਾ ਘਰ ਗੁਰਨੇਜ ਦੇ ਸਿਰ ਤੇ। ਡੈਡੀ, ਉਹ ਮੈਨੂੰ ਕਾਹਤੋਂ ਧੋਖਾ ਦਿੱਤਾ?
ਕਰਕੇ ਐਂਬੂਲੈਂਸ ਆਪਣੇ ਕੋਲ, ਪਤਾ ਨਹੀਂ ਜ਼ਹਿਰ ਦਾ ਟੀਕਾ ਲਾਤਾ, ਕਿਹੜਾ ਲਾਤਾ, ਕਿਹੜਾ ਨਹੀਂ ਲਾਤਾ।
ਇਸ ਬਜ਼ੁਰਗ ਬਾਪ ਦੇ ਹੰਝੂ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਅਤੇ ਉਹਨਾਂ ਦੇ ਸਿਰ ਦੇ ਉੱਪਰ ਕਿੱਡੀ ਵੱਡੀ ਜ਼ਿੰਮੇਵਾਰੀ ਆਣ ਪਈ ਹੈ, ਕਿਉਂਕਿ ਉਹ ਬੱਚੇ ਜਿਨ੍ਹਾਂ ਦੇ ਸਹਾਰੇ ਉਹ ਆਪਣੀ ਜ਼ਿੰਦਗੀ ਕੱਢ ਰਹੇ ਸੀ, ਆਪਣੇ ਪੋਤੇ ਪੋਤੀਆਂ ਨੂੰ ਪਾਲ ਰਹੇ ਸੀ, ਅੱਜ ਉਹ ਜਵਾਨ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ। ਸਿਰਫ ਇਸ ਕਰਕੇ ਕਿ ਹਸਪਤਾਲ ਦੇ ਵੱਲੋਂ ਅਣਗਹਿਲੀ ਕੀਤੀ ਗਈ ਹੈ। ਅਣਗਹਿਲੀ ਦੇ ਦੋਸ਼ ਲੱਗ ਰਹੇ ਨੇ ਇੱਕ ਹਸਪਤਾਲ ਦੇ ਉੱਪਰ, ਜਿਸ ਤੋਂ ਬਾਅਦ 33 ਸਾਲਾ ਗੁਰਨੇਜ ਸਿੰਘ ਦੀ ਜਾਨ ਜਾਣ ਦਾ ਇਹ ਮਾਮਲਾ ਅੱਜ ਸੜਕਾਂ ਤੇ ਆ ਚੁੱਕਿਆ ਹੈ। ਇੱਥੇ ਮੌਜੂਦ ਲੋਕਾਂ ਦਾ ਕਹਿਣਾ ਸੀ, ਉਹਨਾਂ ਦੇ ਦੋਸਤ ਸੀ, ਰਿਸ਼ਤੇਦਾਰ ਸੀ, ਕੰਡਕਟਰੀ ਦਾ ਕੰਮ ਕਰਦਾ ਸੀ ਕਿਉਂਕਿ ਗੁਰਨੇਜ। ਸਾਰਿਆਂ ਦੇ ਵੱਲੋਂ ਇਕੱਠ ਕਰਕੇ ਕਿਹਾ ਗਿਆ ਕਿ ਜੇਕਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਇਸ ਤੋਂ ਵੀ ਵੱਡਾ ਧਰਨਾ ਪ੍ਰਦਰਸ਼ਨ ਕਰਾਂਗੇ। ਦਰਅਸਲ ਗੁਰਨੇਜ ਸਿੰਘ ਨਾਮ ਦਾ ਇਹ ਕੰਡਕਟਰ, ਜਿਸ ਦੀ ਉਮਰ ਕਰੀਬ 33-34 ਸਾਲ ਦੀ ਦੱਸੀ ਜਾ ਰਹੀ ਹੈ, ਬੀਤੇ ਦਿਨੀ ਹਸਪਤਾਲ ਦੇ ਵਿੱਚ ਪੱਥਰੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਇਹਨਾਂ ਨੂੰ ਲਿਆਂਦਾ ਗਿਆ ਸੀ। ਪਰਿਵਾਰਕ ਮੈਂਬਰਾਂ ਦਾ, ਦੋਸਤਾਂ ਦਾ ਇਹੀ ਦੋਸ਼ ਹੈ ਕਿ ਆਪਰੇਸ਼ਨ ਕਰਨ ਤੋਂ ਪਹਿਲਾਂ ਹੀ ਜਿਹੜਾ ਟੀਕਾ ਲਗਾਇਆ ਗਿਆ ਸੀ, ਉਸ ਦੇ ਕਾਰਨ ਹੀ ਗੁਰਨੇਜ ਦੀ ਜਾਨ ਗਈ ਹੈ। 15 ਕੁ ਮਿੰਟਾਂ ਦੇ ਵਿੱਚ ਹੀ ਉਹ ਮੁੱਕ ਗਿਆ ਤੇ ਇਸ ਤੋਂ ਬਾਅਦ ਹਸਪਤਾਲ ਵਾਲਿਆਂ ਦੀ ਤੁਸੀਂ ਕਾਰਸਤਾਨੀ ਦੇਖੋ, ਕਾਰਨਾਮਾ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਿਨਾਂ ਪਰਿਵਾਰ ਨੂੰ ਕੁਝ ਦੱਸੇ ਇਸ ਮੁੰਡੇ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਦੇ ਵਿੱਚ ਪਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਘਰ ਭੇਜ ਦਿੱਤਾ ਜਾਂਦਾ ਹੈ। ਇੱਥੇ ਰੋਂਦਾ ਹੋਇਆ ਬਾਪ ਦੱਸ ਰਿਹਾ ਹੈ ਕਿ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਸਾਨੂੰ ਦੱਸਿਆ ਹੀ ਨਹੀਂ ਗਿਆ ਕਿ ਆਖਿਰਕਾਰ ਸਾਡੇ ਪੁੱਤ ਦੇ ਨਾਲ ਅੰਦਰ ਬਣ ਕੀ ਗਿਆ। ਇੱਕ ਮਜਬੂਰ ਬਾਪ ਇਹ ਦੱਸਦਾ ਹੋਇਆ ਰੋ ਰਿਹਾ ਹੈ ਕਿ ਪਹਿਲਾਂ ਵੀ ਮੇਰੇ ਇੱਕ ਪੁੱਤ ਦੀ ਜਾਨ ਗਈ ਸੀ ਅਤੇ ਉਸ ਦੇ ਬੱਚੇ ਨੂੰ ਵੀ ਗੁਰਨੇਜ ਹੀ ਪਾਲ ਰਿਹਾ ਸੀ। ਗੁਰਨੇਜ ਖੁਦ ਵਿਆਹਿਆ ਹੋਇਆ ਹੈ, ਉਹਦੇ ਆਪਣੇ ਵੀ ਦੋ ਬੱਚੇ ਨੇ। ਇਹਨਾਂ ਸਾਰੇ ਬੱਚਿਆਂ ਦਾ ਸਹਾਰਾ ਇਕੱਲਾ ਗੁਰਨੇਜ ਸੀ ਅਤੇ ਨਾਲ ਹੀ ਬਜ਼ੁਰਗ ਮਾਪਿਓ ਨੂੰ ਵੀ ਉਹੀ ਸਾਂਭ ਰਿਹਾ ਸੀ। ਉਸ ਦੇ ਸਹਾਰੇ ਤੇ ਪੂਰਾ ਟੱਬਰ ਚੱਲਦਾ ਸੀ। ਤੁਸੀਂ ਸੋਚ ਸਕਦੇ ਹੋ ਕਿ ਕਿੰਜ ਪਹਿਲਾਂ ਹੀ ਇੱਕ ਜਵਾਨ ਪੁੱਤ ਦੀ ਜਾਨ ਗਈ ਹੋਵੇ, ਕਿਸੇ ਦੇ ਭਰਾ ਦੀ ਜਾਨ ਗਈ ਹੋਵੇ, ਉਹਦੇ ਪਰਿਵਾਰ ਨੂੰ ਵੀ ਇਹੀ ਪਾਲ ਰਿਹਾ ਸੀ ਅਤੇ ਆਪਣੇ ਨਿੱਕੇ ਨਿੱਕੇ ਬੱਚਿਆਂ ਸਮੇਤ ਬਜ਼ੁਰਗ ਮਾਪਿਆਂ ਦਾ ਸਹਾਰਾ ਵੀ ਇਹੀ ਸੀ। ਹਰੇਕ ਨੂੰ ਦੇਖਣ ਵਾਲਾ 33 ਸਾਲਾ ਗੁਰਨੇਜ ਹੀ ਸੀ, ਜਿਸ ਦੇ ਨਾਲ ਹਸਪਤਾਲ ਦੇ ਵਿੱਚ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਕਿ ਉਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਪਰਿਵਾਰਕ ਮੈਂਬਰ ਇਸ ਸਮੇਂ ਹਸਪਤਾਲ ਵਾਲਿਆਂ ਦੇ ਉੱਪਰ ਦੋਸ਼ ਲਗਾ ਰਹੇ ਨੇ। ਜਿਵੇਂ ਕਿ ਅਸੀਂ ਕਈ ਵਾਰ ਦੇਖਦੇ ਅਤੇ ਸੁਣਦੇ ਆਏ ਹਾਂ ਕਿ ਆਪਰੇਸ਼ਨ ਕਰਨ ਤੋਂ ਪਹਿਲਾਂ ਹੀ ਜਾਂ ਫਿਰ ਬਾਅਦ ਦੇ ਵਿੱਚ ਕੋਈ ਇਹੋ ਜਿਹੀ ਟੀਕਾ ਲਗਾ ਦਿੱਤਾ ਗਿਆ ਜਾਂ ਕੁਝ ਦੇ ਦਿੱਤਾ ਗਿਆ। ਅਕਸਰ ਹੀ ਇਹ ਦੋਸ਼ ਲੱਗਦੇ ਨੇ ਹਸਪਤਾਲ ਵਾਲਿਆਂ ਦੇ ਉੱਪਰ ਕਿ ਸਹੀ ਤਰੀਕੇ ਦੇ ਨਾਲ ਸਾਡੇ ਮਰੀਜ਼ ਦੀ, ਸਾਡੇ ਪਰਿਵਾਰਿਕ ਜੀਅ ਦੀ ਦੇਖ ਰੇਖ ਨਹੀਂ ਕੀਤੀ ਗਈ, ਕੋਈ ਨਾ ਕੋਈ ਅਣਗਹਿਲੀ ਹੋਈ ਹੈ, ਇਸੇ ਕਰਕੇ ਹੀ ਜਾਨ ਗਈ ਹੈ। ਅੰਮ੍ਰਿਤਸਰ ਦਾ ਇਹ ਸਾਰਾ ਮਾਮਲਾ ਹੈ। ਅੰਮ੍ਰਿਤਸਰ ਤੋਂ ਹੀ ਬੀਤੇ ਕੁਝ ਦਿਨ ਪਹਿਲਾਂ ਵਰਿੰਦਰ ਘੁੰਮਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ। ਉਹਨਾਂ ਦਾ ਵੀ ਹਸਪਤਾਲ ਵਿਖੇ ਕੋਈ ਛੋਟਾ ਜਿਹਾ ਆਪਰੇਸ਼ਨ ਹੋਣਾ ਸੀ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਕੋਈ ਇਹੋ ਜਿਹਾ ਗਲਤ ਟੀਕਾ ਲਗਾ ਦਿੱਤਾ ਗਿਆ, ਜੋ ਕਿ ਨਾਲ ਗਏ ਦੋਸਤਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ। ਅਤੇ ਹੁਣ ਇੱਕ ਹੋਰ ਇਹੋ ਜਿਹਾ ਹੀ ਮਾਮਲਾ ਕਿ ਅੰਮ੍ਰਿਤਸਰ ਦੇ ਵਿੱਚ ਆਪਰੇਸ਼ਨ ਦੇ ਲਈ ਇਸ ਕੰਡਕਟਰ ਨੂੰ ਲਿਜਾਇਆ ਗਿਆ ਸੀ, ਪੁੱਤ ਨੂੰ ਲਿਜਾਇਆ ਗਿਆ ਸੀ, ਪਰ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਕੁਝ ਹੀ ਸਮੇਂ ਬਾਅਦ ਬਾਹਰ ਕੱਢ ਦਿੱਤੀ ਗਈ। ਪਰ ਨਾਲ ਹੀ ਹੈਰਾਨੀ ਦੀ ਗੱਲ ਇਹ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਬਿਨਾਂ ਸੂਚਿਤ ਕੀਤੇ ਹੀ ਹਸਪਤਾਲ ਤੋਂ ਘਰ ਮ੍ਰਿਤਕ ਦੇਹ ਨੂੰ ਭੇਜ ਦਿੱਤਾ ਗਿਆ। ਰੋਂਦਾ ਹੋਇਆ ਬਾਪੂ ਇਸ ਸਮੇਂ ਜਿਹੜੇ ਸ਼ਬਦਾਂ ਦੇ ਰਾਹੀਂ ਆਪਣਾ ਦੁੱਖ ਬਿਆਨ ਕਰ ਰਿਹਾ ਹੈ ਕਿ ਹੁਣ ਅਸੀਂ ਜਾਈਏ ਕਿੱਧਰ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਉਹ ਕਰਨ ਕੀ। ਤਾਂ ਖੈਰ, ਇਸ ਪੂਰੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਉਹ ਕਿੰਜ ਆਪਣਾ ਦੁੱਖੜਾ ਸੁਣਾ ਰਹੇ ਨੇ ਅਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕਿੰਜ ਇਨਸਾਫ ਲਿਆ ਜਾਵੇਗਾ, ਜਾਣਦੇ ਹਾਂ।
ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਇਆ ਤੇ ਸਾਰੇ ਆਪਰੇਸ਼ਨ ਦੇ ਠੀਕ ਹੋਏ ਆ। ਅੰਦਰ ਖੜਿਆ, ਅੰਦਰ ਜਾ ਕੇ ਪਤਾ ਨਹੀਂ ਕਿਹੜਾ ਟੀਕਾ ਲਾ ਦਿੱਤਾ, ਤੇ ਉਸੇ ਵੇਲੇ ਕਹਿੰਦੇ ਇਹਦਾ ਬਲੱਡ ਵੱਧ ਗਿਆ ਜੀ। ਟੀਕਾ ਲਾ ਕੇ ਤੈਨੂੰ ਉਸ ਮਰ ਗਿਆ ਤੇ ਕਰਕੇ ਐਂਬੂਲੈਂਸ ਆਪਣੇ ਕੋਲ ਪਤਾ ਨਹੀਂ ਜ਼ਹਿਰ ਦਾ ਟੀਕਾ ਲਾਤਾ, ਕਿਹੜਾ ਲਾਤਾ, ਕਿਹੜਾ ਨਹੀਂ ਲਾਤਾ। ਤੇ ਉਸੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ, ਤੁਸੀਂ ਵੇਖੋ ਆਪੇ ਐਂਬੂਲੈਂਸ ਕਰਕੇ ਤੇ ਲੱਦ ਕੇ ਸਾਡੇ ਘਰ ਘਲਾ ਲਾ ਜਾਓ, ਲਾ ਜਾਓ, ਦਾਦਾ ਲਾ ਜਾਓ।
ਇਹ ਘਰ ਭੇਜ
ਘਰ ਭੇਜਤੀ ਜੀ ਉਸ।
ਇਹਦੇ ਚ, ਅੱਛਾ ਜੀ।
15 ਮਿੰਟ ਨਹੀਂ ਕੋਈ ਆਪਣੇ ਰੱਖਿਆ ਉੱਥੇ ਵੀ 15 ਮਿੰਟ, ਅੱਧਾ ਘੰਟਾ ਵੇਖੀਏ, ਘੰਟਾ ਵੇਖੀਏ ਵੀ ਸ਼ਾਇਦ ਮੁੜ ਆਵੇ, ਟੀਕਾ ਲੱਗਾ ਜਾਂ ਕੀ ਲੱਗਾ। 2 ਘੰਟੇ ਰੱਖੋ ਇਹਨੂੰ ਵਿੱਚ ਮਸ਼ੀਨ 'ਚ, ਸ਼ਾਇਦ ਸਾਹਿਬ ਸ਼ਾਹ ਮੁੜ ਆਵੇ। ਤੁਹਾਨੇ 15 ਮਿੰਟ ਵੀ ਨਹੀਂ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਵਿੱਚ, ਜਾਂ ਮੇਰਾ ਪੁੱਤ ਤੁਸਾਂ ਤਾਂ ਉਸੇ ਵੇਲੇ ਮਾਰ ਕੇ ਮਰ ਗਿਆ, ਮਰਿਆ, ਮਰਿਆ, ਮਰਿਆ।
ਹੁਣ ਪ੍ਰਸ਼ਾਸਨ ਕੀ ਕਹਿੰਦਾ, ਤੁਹਾਡੀ ਕੀ ਮੰਗ ਹੈ?
ਸ਼ਾਸਨ ਆਣੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਸਾਡੇ ਪੁੱਤ ਦਾ ਬਣਦਾ ਇਨਸਾਫ ਮਿਲਣਾ ਚਾਹੀਦਾ। ਬੱਚੇ ਛੋਟੇ ਆ। ਪਹਿਲਾਂ ਮੇਰਾ ਪੁੱਤ ਇੱਕ ਸਾਲ ਕੁ ਉਹ ਮਰਿਆ, ਉਹਦਾ ਮੁੰਡਾ ਨਿੱਕਾ ਉਹ ਪਾਲਣ ਡਿਆ, ਸਾਨੂੰ ਪਾਲਣ ਡਿਆ, ਆਪਣੇ ਬੱਚੇ ਪਾਲਣ ਡਿਆ। ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ?
ਕਿੱਥੇ, ਕਿਹੜਾ ਪਿੰਡ ਆਪਣੇ?
ਸਾਡਾ ਪਿੰਡ ਨੰਗਲੀ ਆ ਜੀ, ਨੰਗਲੀ ਭੱਠਾ।
ਅੱਜ ਮੈਂ ਪੰਜਾਬ ਰੋਡਵੇਜ਼ ਤੋਂ ਪ੍ਰਧਾਨ, ਅੰਮ੍ਰਿਤਸਰ 1 ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਸਾਡਾ ਧਰਨਾ ਲੱਗਿਆ ਜੀ, ਇਹ ਸਾਡੇ ਸਾਥੀ ਗੁਰਨੇਕ ਸਿੰਘ ਜੀ ਆ, PC 252 Amritsar 1 ਤੋਂ ਕੰਡਕਟਰ ਆ ਸਾਡਾ, ਜਿਹੜਾ ਕਿ ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ। ਆਪਰੇਟ ਹੋਣ ਤੋਂ ਪਹਿਲਾਂ ਹੀ ਇਹਨਾਂ ਇੱਕ ਇੰਜੈਕਸ਼ਨ ਲਾਇਆ ਬੇਹੋਸ਼ੀ ਦਾ, ਜਿਹਦੀ ਕਿ ਓਵਰਡੋਜ਼ ਹੋਣ ਕਾਰਨ ਕਿ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਵਾ ਉਹਦੀ ਸਾਨੂੰ ਲਾਸ਼ ਸੌਂਪੀ ਗਈ ਆ। ਤੇ ਅਸੀਂ ਸਿਰਫ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਇੱਕ ਇਨਸਾਫ ਦੀ ਮੰਗ ਕਰ ਰਹੇ ਹਾਂ ਕਿ ਨੌਜਵਾਨ 32 33 ਸਾਲਾਂ ਦਾ ਜਿਹੜਾ ਉਹ ਹਸਪੀਟਲ ਪਹੁੰਚਿਆ ਕੇ ਜਿਹੜਾ ਉਹਨਾਂ ਨੇ ਬਾਹਰ ਕੱਢ ਦਿੱਤਾ।
ਤੇ ਹਸਪਤਾਲ ਵਾਲੇ ਕੀ ਕਹਿੰਦੇ ਜੀ ਇਹਨਾਂ ਦਾ ਕੋਈ ਗੱਲ?
ਹਸਪਤਾਲ ਦੇ ਤੇ ਨਾਲ ਪੁਲਿਸ ਪ੍ਰਸ਼ਾਸਨ, SHO ਜਿਹੜੇ ਆ ਉਹ ਵੀਰ ਨਾਲ ਲੱਗਿਆ ਹੋਇਆ ਪ੍ਰਸ਼ਾਸਨ ਦੀ ਗੱਲਬਾਤ ਚੱਲ ਰਹੀ ਆ। ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ, ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਕਿ ਕਿਤੇ ਵੀ ਪ੍ਰੋਟੈਸਟ ਜਿਹੜਾ ਉਹ ਕਰਾਂਗੇ।
ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ, ਜਿਹਦੀ ਉਮਰ ਕਰੀਬ 32-33 ਸਾਲ ਸੀ।
ਉਹਦੀ ਨਿਰਮਾਣ ਹਸਪੀਟਲ ਦੇ ਵਿੱਚ ਜਿਹੜਾ ਵਾ ਮਤਲਬ ਜਿਵੇਂ ਕੋਈ ਆਪਣੀ ਕਿਸੇ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ, ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦਾ ਕਹਿਣਾ ਕਿ ਟੀਕੇ ਦੇ ਉੱਤੇ ਦੋਵੇਂ ਜੀ ਆਏ, ਕੀ ਕਾਰਨ ਹੋਇਆ ਜਿਹੜੀ ਅੰਦਰ
ਉਹਦੇ ਬਾਰੇ ਬਸ ਆ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੀ ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਜੋ ਐਜ਼ ਪਰ ਲਾਅ ਬਣੇਗਾ ਜੀ, ਉਹਦੇ ਮੁਤਾਬਕ ਆਪਾਂ ਦੇਖਾਂਗੇ ਜੀ। ਬਸ ਜੀ ਉੱਥੇ ਇਹਨਾਂ ਦੇ ਸਟਾਫ ਤੋਂ ਪੁੱਛ ਪੜਤਾਲ ਕਰਦੇ ਹਾਂ ਜੀ ਕਿ ਕੀ ਗੱਲ ਹੋਈ ਆ। ਅਜੇ ਇਨੀਸ਼ੀਅਲ ਸਟੇਜ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਜਸਟ ਮੌਕੇ ਤੇ ਆਏ ਆ, ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲੀ ਮਾਮਲਾ ਹੈ ਆ, ਉਹਦੇ ਅਕੋਰਡਿੰਗ ਜੋ ਵੀ ਆ ਜੇ। ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ ਕਰਾਂਗੇ।
ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਇਆ ਤੇ ਸਾਰੇ ਪਰਿਵਾਰ ਦੇ ਠੀਕ ਹੋਏ ਆ। ਅੰਦਰ ਖੜਿਆ, ਅੰਦਰ ਜਾ ਕੇ ਪਤਾ ਨਹੀਂ ਕਿਹੜਾ ਟੀਕਾ ਲਾ ਦਿੱਤਾ, ਤੇ ਉਸੇ ਵੇਲੇ ਕਹਿੰਦੇ ਇਹਦਾ ਬਲੱਡ ਵੱਧ ਗਿਆ ਜੀ। ਟੀਕਾ ਲਾ ਕੇ ਤੈਨੂੰ ਉਸ ਮਰ ਗਿਆ ਤੇ ਕਰਕੇ ਐਂਬੂਲੈਂਸ ਆਪਣੇ ਕੋਲ, ਪਤਾ ਨਹੀਂ ਜ਼ਹਿਰ ਦਾ ਟੀਕਾ ਲਾਤਾ, ਕਿਹੜਾ ਲਾਤਾ, ਕਿਹੜਾ ਨਹੀਂ ਲਾਤਾ। ਤੇ ਉਸੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ, ਤੁਸੀਂ ਵੇਖੋ ਆਪੇ ਐਂਬੂਲੈਂਸ ਕਰਕੇ ਤੇ ਲੱਦ ਕੇ ਸਾਡੇ ਘਰ ਘਲਾ ਲਾ ਜਾਓ, ਲਾ ਜਾਓ, ਲਾ ਘਰ ਭੇਜਤੀ ਜੀ ਉਸ।
ਇਹਦੇ ਚ ਅੱਛਾ ਜੀ।
15 ਮਿੰਟ ਨਹੀਂ ਕੋਈ ਆਪਣੇ ਰੱਖਿਆ ਹੋਇਆ ਵੀ 15 ਮਿੰਟ, ਅੱਧਾ ਘੰਟਾ ਵੇਖੀਏ, ਘੰਟਾ ਵੇਖੀਏ ਵੀ ਸ਼ਾਇਦ ਮੁੜ ਆਵੇ, ਟੀਕਾ ਲੱਗਾ ਜਾਂ ਕੀ ਲੱਗਾ। 2 ਘੰਟੇ ਰੱਖੋ ਇਹਨੂੰ ਵਿੱਚ ਮਸ਼ੀਨ 'ਚ, ਸ਼ਾਇਦ ਸਾਹਿਬ ਸ਼ਾਹ ਮੁੜ ਆਵੇ। ਤੁਹਾਨੂੰ 15 ਮਿੰਟ ਵੀ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਵਿੱਚ, ਜਾਂ ਮੇਰਾ ਪੁੱਤ ਤੁਹਾਂ ਤਾਂ ਉਸੇ ਵੇਲੇ ਮਾਰ ਕੇ ਮਰ ਗਿਆ, ਮਰਿਆ, ਮਰਿਆ, ਮਰਿਆ।
ਹੁਣ ਪ੍ਰਸ਼ਾਸਨ ਕੀ ਕਹਿੰਦਾ, ਤੁਹਾਡੀ ਕੀ ਮੰਗ ਹੈ?
ਸ਼ਾਸਨ ਆਣੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਸਾਡੇ ਪੁੱਤ ਦਾ ਬਣਦਾ ਇਨਸਾਫ ਮਿਲਣਾ ਚਾਹੀਦਾ।
ਬੱਚੇ ਛੋਟੇ ਆ।
ਬੱਚੇ ਛੋਟੇ ਆ। ਪਹਿਲਾਂ ਮੇਰਾ ਪੁੱਤ ਇੱਕ ਸਾਲ ਕੁ ਉਹ ਮਰਿਆ, ਉਹਦਾ ਮੁੰਡਾ ਨਿੱਕਾ ਉਹ ਪਾਲਣ ਡਿਆ, ਸਾਨੂੰ ਪਾਲਣ ਡਿਆ, ਆਪਣੇ ਬੱਚੇ ਪਾਲਣ ਡਿਆ। ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ?
ਕਿੱਥੇ, ਕਿਹੜਾ ਪਿੰਡ ਆਪਣੇ?
ਸਾਡਾ ਪਿੰਡ ਨੰਗਲੀ ਆ ਜੀ, ਨੰਗਲੀ ਭੱਠਾ।